ਗੁਰੂ ਪਿਆਰਿਓ, ਇਸ ਸੰਸਾਰ ਦੇ ਉੱਤੇ ਬੀਬੀ ਭਾਨੀ ਜੀ ਨੇ, ਸਤਿਕਾਰਯੋਗ ਮਾਤਾ ਭਾਨੀ ਜੀ ਨੇ ਇੱਕ ਗੱਲ ਸਪਸ਼ਟ ਕਰ ਦਿੱਤੀ ਕਿ ਜਿਹੜੀ ਔਰਤ ਹੈ ਨਾ, ਬੇਟੀ ਹੋਵੇ, ਭਾਵੇਂ ਧੀ ਹੋਵੇ, ਭਾਵੇਂ ਉਹ ਮਾਂ ਹੋਵੇ, ਭਾਵੇਂ ਭੈਣ ਹੋਵੇ, ਭਾਵੇਂ ਨੂੰਹ ਹੋਵੇ, ਕੋਈ ਵੀ ਹੋਵੇ, ਜਿਹੜੀ ਔਰਤ ਹੈ ਨਾ, ਉਹ ਇਸ ਜੱਗ ਦੇ ਉੱਤੇ ਜਨਣੀ ਹੈ, ਉਹ ਇਹ ਸੰਸਾਰ ਨੂੰ ਅੱਗੇ ਵਧਾਉਂਦੀ ਹੈ। ਜਿਵੇਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਇਹ ਸਪਸ਼ਟ ਹੀ ਕਰ ਦਿੱਤਾ ਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 473 ਦੇ ਉੱਤੇ ਤੁਸੀਂ ਸ਼ਬਦ ਪੜ੍ਹ ਸਕਦੇ ਹੋ। ਗੁਰੂ ਨਾਨਕ ਮਹਾਰਾਜ ਨੇ ਆਖਿਆ, ਭੰਡ ਜੰਮੀਐ ਭੰਡ ਨਿੰਮੀਐ, ਭੰਡ ਮੰਗਣ ਵੀਆਹ। ਇੱਥੇ ਭੰਡ ਦਾ ਅਰਥ ਹੈ ਇਸਤਰੀ, ਔਰਤ। ਸਤਿਗੁਰੂ ਧੰਨ ਗੁਰੂ ਨਾਨਕ ਮਹਾਰਾਜ ਕਹਿ ਰਹੇ ਨੇ, ਉਹ ਦੁਨੀਆ ਦੇ ਲੋਕੋ, ਜਿਹੜੀ ਇਸਤਰੀ ਹੈ ਨਾ, ਔਰਤ ਹੈ ਨਾ, ਭੰਡ ਜੰਮੀਐ, ਇਹ ਔਰਤ ਹੀ ਔਰਤ ਨੂੰ ਤੇ ਮਰਦ ਨੂੰ ਜਨਮ ਦਿੰਦੀ ਹੈ। ਆਖੋ ਸਤਨਾਮ। ਜੇ ਇਹ ਸੰਸਾਰ ਦੇ ਉੱਤੇ ਮਨੁੱਖ ਆਏ ਨੇ ਤਾਂ ਔਰਤ ਨੇ ਜੰਮੇ ਨੇ। ਭਾਵੇਂ ਕੋਈ ਗੁਰੂ ਹੋਵੇ, ਪੀਰ ਹੋਵੇ, ਔਲੀਆ ਹੋਵੇ, ਮੌਲੀਆ ਹੋਵੇ, ਕੋਈ ਵੀ ਦੇਵੀ ਦੇਵਤਾ, ਪੀਰ ਪੈਗੰਬਰ, ਮੁਰਸ਼ਦ, ਮੁਰੀਦ, ਕੋਈ ਕਿਉਂ ਨਾ ਵੱਡਾ ਮਹਾਬਲੀ ਯੋਧਾ ਕਿਉਂ ਨਾ ਹੋਵੇ, ਜੇ ਉਹ ਸੰਸਾਰ ਦੇ ਉੱਤੇ ਆਇਆ ਹੈ ਤਾਂ ਉਹਨੂੰ ਔਰਤ ਨੇ ਜੰਮਿਆ ਹੈ। ਤੇ ਗੁਰੂ ਪਿਆਰਿਓ, ਇਸ ਕਰਕੇ ਗੁਰੂ ਨਾਨਕ ਮਹਾਰਾਜ ਕਹਿੰਦੇ ਭੰਡ ਜੰਮੀਐ, ਭੰਡ ਹੀ ਇਸ ਸੰਸਾਰ ਦੇ ਉੱਤੇ ਲੋਕਾਂ ਨੂੰ, ਭਾਵ ਮਨੁੱਖਤਾ ਨੂੰ ਜਨਮ ਦਿੰਦੀ ਹੈ। ਭੰਡ ਨਿੰਮੀਐ, ਭੰਡ ਮਤਲਬ ਔਰਤ, ਔਰਤ ਦੇ ਪੇਟ ਵਿੱਚ ਹੀ ਬੱਚੇ ਦਾ ਜਨਮ ਹੁੰਦਾ, ਨਿੰਮਿਆ ਜਾਂਦਾ। ਨਿੰਮਣਾ ਦਾ ਮਤਲਬ ਹੈ ਪੈਦਾ ਹੋਣਾ, ਬਣਨਾ ਕਿਸੇ ਚੀਜ਼ ਦਾ। ਔਰਤ ਹੀ ਹੈ ਜਿਹੜੀ ਬੱਚੇ ਨੂੰ ਜਨਮ ਦੇ ਸਕਦੀ ਹੈ, ਭਾਵੇਂ ਉਹ ਬੱਚਾ ਬੇਟੀ ਹੋਵੇ, ਭਾਵੇਂ ਬੇਟਾ ਹੋਵੇ, ਇਹ ਔਰਤ ਹੀ ਦੇ ਸਕਦੀ ਹੈ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਕਹਿੰਦੇ ਭੰਡ ਮੰਗਣ ਵੀਆਹ। ਭੰਡ ਦਾ ਅਰਥ ਹੈ ਔਰਤ। ਜਿੱਥੇ ਜਿੱਥੇ ਵੀ ਸਤਿਗੁਰ ਭੰਡ ਸ਼ਬਦ ਵਰਤਣਗੇ ਨਾ, ਇਹ ਸ਼ਬਦ ਦੇ ਵਿੱਚ ਇੱਥੇ ਔਰਤ ਹੀ ਆਏਗਾ ਭੰਡ ਦਾ ਅਰਥ। ਭੰਡ ਨਾਲ ਹੀ ਮੰਗਣੀ, ਭਾਵ ਮੰਗਣ ਦਾ ਅਰਥ ਹੈ ਕੁੜਮਾਈ ਹੋਣੀ। ਆਪਾਂ ਕਹਿੰਦੇ ਆ ਨਾ ਵੀ ਭਾਈ ਫਲਾਨਾ ਮੰਗਿਆ ਗਿਆ, ਕੁੜਮਾਈ ਹੋਈ, ਮੰਗਣਾ ਹੋ ਗਿਆ। ਕਈ ਰੋਕਾ ਕਹਿ ਦਿੰਦੇ ਨੇ, ਕਈ ਠੋਕਾ ਕਹਿ ਦਿੰਦੇ ਨੇ, ਭਾਈ ਫਲਾਨਾ ਹੁਣ ਮੰਗਿਆ ਗਿਆ। ਜਦੋਂ ਮੰਗਿਆ ਜਾਂਦਾ ਕੋਈ ਵੀ ਲੜਕਾ ਤਾਂ ਉਹ ਔਰਤ ਨਾਲ ਮੰਗਿਆ ਜਾਂਦਾ ਹੈ, ਕੁੜਮਾਈ ਹੁੰਦੀ ਹੈ ਉਹਦੀ। ਮੰਗਣ ਵੀਆਹ, ਤੇ ਉਹਦਾ ਵਿਆਹ ਵੀ ਔਰਤ ਨਾਲ ਹੁੰਦਾ। ਮਹਾਰਾਜ ਕਹਿੰਦੇ ਜੀਵਨ ਦੇ ਵਿੱਚ ਜੇ ਜੰਮਿਆ ਤਾਂ ਔਰਤ ਨੇ, ਜੇ ਪੇਟ ਵਿੱਚ ਰੱਖਿਆ ਤਾਂ ਔਰਤ ਨੇ, ਜੇ ਵੱਡਾ ਕੀਤਾ, ਪਾਲਿਆ ਪਲੋਸਿਆ ਤਾਂ ਔਰਤ ਨੇ, ਜੇ ਅੱਜ ਵਿਆਹਿਆ ਵੀ ਜਾਂ ਮੰਗਿਆ ਵੀ, ਉਹ ਵੀ ਔਰਤ ਦੇ ਨਾਲ। ਇੱਕ ਵਾਰੀ ਫੇਰ ਪੜ੍ਹਦੇ ਹਾਂ ਮੈਂ, ਕੀ ਕਹਿੰਦੇ ਨੇ ਗੁਰੂ ਨਾਨਕ ਮਹਾਰਾਜ? ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵੀਆਹ, ਭੰਡੋਂ ਹੋਵੈ ਦੋਸਤੀ ਭੰਡੋਂ ਚੱਲੈ ਰਾਹ। ਭੰਡਾਂ ਦੇ ਨਾਲ ਹੀ ਦੋਸਤੀ ਹੁੰਦੀ ਹੈ। ਦੋਸਤੀ ਮਤਲਬ ਮਿੱਤਰਤਾ। ਔਰਤ ਦੇ ਨਾਲ, ਭੰਡ ਦਾ ਅਰਥ ਹੈ ਔਰਤ, ਔਰਤ ਨਾਲ ਹੀ ਮਿੱਤਰਤਾ ਹੁੰਦੀ ਹੈ, ਸਾਕ ਸੰਬੰਧੀ ਰਿਸ਼ਤੇਦਾਰ ਬਣਦੇ ਨੇ। ਔਰਤ ਹੀ ਸਾਡੀ ਮਾਂ ਹੈ ਨਾ, ਔਰਤ ਹੀ ਸਾਡੀ ਭੈਣ ਹੈ, ਔਰਤ ਹੀ ਸਾਡੀ ਧੀ ਹੈ ਨਾ, ਬੱਚੀ, ਬੇਟੀ। ਤੇ ਗੁਰੂ ਪਿਆਰਿਓ, ਔਰਤ ਕਰਕੇ ਹੀ ਇਹ ਸੰਬੰਧ ਬਣਦੇ ਨੇ, ਰਿਸ਼ਤੇਦਾਰੀਆਂ ਬਣਦੇ ਨੇ। ਅੱਗੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ, ਭੰਡੋਂ ਚੱਲੈ ਰਾਹ। ਇਹ ਜਿਹੜਾ ਸੰਸਾਰ ਦਾ ਰਸਤਾ ਨਾ ਅੱਗੇ ਵਧਣ ਦਾ, ਆਪਾਂ ਕਹਿੰਦੇ ਆ ਨਾ ਵੀ ਅੱਜ ਤੋਂ 50 ਸਾਲ ਪਹਿਲਾਂ ਆਪਣੇ ਭਾਰਤ ਦੇਸ਼ ਦੀ ਜਿਹੜੀ ਗਿਣਤੀ ਸੀ ਉਹ ਭਾਈ ਇੰਨੀ ਹੁੰਦੀ ਸੀ, ਅਤੇ ਅੱਜ ਤੋਂ 100 ਸਾਲ ਪਹਿਲਾਂ ਇੰਨੀ ਹੁੰਦੀ ਸੀ, ਅੱਜ 140 ਜਾਂ 45 ਕਰੋੜ 'ਤੇ ਪਹੁੰਚ ਗਈ ਹੈ। ਇਹ ਜੇ ਸੰਸਾਰ ਦੇ ਉੱਤੇ, ਖਾਸ ਕਰਕੇ ਭਾਰਤ ਦੇ ਵਿੱਚ, ਉੱਦਾਂ ਤਾਂ ਪੂਰੀ ਦੁਨੀਆ 'ਤੇ 7.5 ਅਰਬ ਤੋਂ ਉੱਪਰ ਲੋਕ ਨੇ, ਜੇ ਇਹਨਾਂ ਨੂੰ ਜਨਮ ਦਿੱਤਾ ਤਾਂ ਉਹ ਜਨਮ ਦੇਣ ਵਾਲੀ ਔਰਤ ਹੈ। ਜੇ ਇਹ ਸੰਸਾਰ ਅੱਗੇ ਵਧ ਰਿਹਾ ਹੈ, ਪੈਦਾ ਹੋ ਰਿਹਾ ਹੈ, ਤਾਂ ਇਹ ਔਰਤ ਦੀ ਮਿਹਰਬਾਨੀ ਹੈ, ਔਰਤ ਜਨਮ ਦੇ ਰਹੀ ਹੈ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਭੰਡੋਂ ਹੋਵੈ ਦੋਸਤੀ ਭੰਡੋਂ ਚੱਲੈ ਰਾਹ। ਇਹ ਸੰਸਾਰ ਦਾ ਜਿਹੜਾ ਰਸਤਾ ਹੈ ਅੱਗੇ ਵਧਣ ਦਾ, ਇਹ ਔਰਤ ਤੋਂ ਹੀ ਚੱਲ ਰਿਹਾ ਹੈ। ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਦਾਨ। ਭੰਡ ਮੂਆ, ਸਮਾਂ ਆਉਂਦਾ, ਭੰਡ ਮਤਲਬ ਇਸਤਰੀ ਮਰ ਜਾਂਦੀ ਹੈ। ਤੇ ਗੁਰੂ ਪਿਆਰਿਓ, ਫਿਰ ਜਦੋਂ ਮਰਦ ਇਕੱਲਾ ਰਹਿ ਜਾਂਦਾ ਨਾ, ਜਿੰਨਾ ਮਰਜ਼ੀ ਆਪਣਾ ਉਹ ਆਪਣੇ ਆਪ ਨੂੰ ਖੱਬੀ ਖਾਹ ਖਵਾਉਂਦਾ ਹੋਵੇ, ਪਰ ਅਖੀਰ ਦੇ ਵਿੱਚ ਫਿਰ ਵੀ ਉਹਦਾ ਜੇ ਕੋਈ ਸਹਾਰਾ ਬਣਦੀ ਹੈ, ਔਰਤ ਹੀ ਬਣਦੀ ਹੈ। ਕਈ ਵਾਰ ਕਹਿ ਦਿੰਦੇ ਆ ਨਾ ਵੀ ਭਾਈ ਚੜ੍ਹਦੀ ਜਵਾਨੀ ਸੀ, ਅਜੇ ਵਿਆਹ ਨੂੰ ਥੋੜ੍ਹਾ ਸਿਰ ਹੋਇਆ ਸੀ, ਘਰ ਵਾਲਾ ਚੜ੍ਹਾਈ ਕਰ ਗਿਆ, ਚਲੋ ਹੋਰ ਵਿਆਹ ਕਰ ਦਿਉ। ਫਿਰ ਉੱਥੇ ਕਿਹਦੇ ਨਾਲ ਵਿਆਹ ਕੀਤਾ ਜਾਂਦਾ? ਮਹਾਰਾਜ ਕਹਿੰਦੇ ਔਰਤ ਦੇ ਨਾਲ। ਭੰਡ ਮੂਆ, ਜੇ ਔਰਤ ਮਰ ਜਾਵੇ ਨਾ, ਭੰਡ ਭਾਲੀਐ, ਰਿਸ਼ਤੇਦਾਰ ਕਹਿੰਦੇ ਨੇ ਭਾਈ ਚਲੋ ਕੋਈ ਗੱਲ ਨਹੀਂ, ਜੋ ਸੀ ਹੋਣਾ ਸੀ ਹੋ ਗਿਆ, ਚਲੋ ਹੁਣ ਇਹਨੂੰ ਲੜਕੇ ਨੂੰ ਇੱਕ ਹੋਰ ਔਰਤ ਲੱਭ ਕੇ ਦਈਏ। ਮਹਾਰਾਜ ਕਹਿੰਦੇ ਉਦੋਂ ਵੀ ਔਰਤ ਲੱਭੀ ਜਾਂਦੀ ਹੈ ਨਾ ਵੀ ਚਲੋ ਭਾਈ ਇਹਦਾ ਘਰ ਵਸਾ ਦਈਏ ਫੇਰ ਤੋਂ। ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਦਾਨ। ਬੰਧ ਬਣਿਆ ਜਾਂਦਾ, ਭਾਵ ਰਿਸ਼ਤੇਦਾਰੀਆਂ ਪੈਂਦੀਆਂ ਨੇ। ਜੇ ਅੱਜ ਚਾਚੇ ਤਾਏ ਮਾਮੇ ਫੁੱਫੜ ਵੇਖਦੇ ਆ ਨਾ, ਇਹ ਸਾਰੇ ਹੀ ਔਰਤ ਨੇ ਜੰਮੇ ਨੇ, ਭਾਵੇਂ ਕਿ ਆਪਣੇ ਆਪ ਦੇ ਵਿੱਚ ਚੌਧਰੀ ਬਣੇ ਫਿਰਦੇ ਨੇ ਨਾ। ਤੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਹ ਸਾਰੇ ਔਰਤ ਨੇ ਜੰਮੇ ਨੇ। ਇਹ ਜਿੰਨੇ ਬੰਧ ਮਤਲਬ ਰਿਸ਼ਤੇਦਾਰੀਆਂ ਪਈਆਂ ਨੇ, ਇਹ ਔਰਤ ਕਰਕੇ ਪਈਆਂ ਨੇ। ਅਖੀਰ ਵਿੱਚ ਗੁਰੂ ਨਾਨਕ ਮਹਾਰਾਜ ਬੜੀ ਕਮਾਲ ਦੀ ਗੱਲ ਕਰਦੇ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇਹ ਔਰਤ ਤਾਂ ਰਾਜਿਆਂ ਨੂੰ ਜਨਮ ਦਿੰਦੀ ਹੈ, ਰੱਜਿਆਂ ਪੁੱਜਿਆਂ ਨੂੰ ਜਨਮ ਦਿੰਦੀ ਹੈ। ਤੇ ਗੁਰੂ ਨਾਨਕ ਮਹਾਰਾਜ ਕਹਿੰਦੇ ਫਿਰ ਮੰਦਾ ਕਿਉਂ ਆਖਣਾ ਚਾਹੀਦਾ? ਆਖੋ ਸਤਨਾਮ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਕਹਿੰਦੇ ਫਿਰ ਮੰਦਾ ਨਾ ਆਖੋ ਭਾਈ। ਭੰਡੋਂ ਹੀ ਪੰਡ ਉਪਜੈ, ਔਰਤ ਤੋਂ ਹੀ ਔਰਤ ਪੈਦਾ ਹੁੰਦੀ ਹੈ। ਜੇ ਸੰਸਾਰ 'ਤੇ ਔਰਤ ਆਉਂਦੀ ਹੈ ਨਾ, ਆਪਾਂ ਕਹਿੰਦੇ ਹਾਂ ਵੀ ਸਾਡੇ ਘਰ ਦੇ ਵਿੱਚ ਧੀ ਪੈਦਾ ਹੋਈ ਹੈ, ਇਹ ਵੀ ਔਰਤ ਨੇ ਲਿਆਂਦੀ ਹੈ ਸੰਸਾਰ ਦੇ ਵਿੱਚ। ਭੰਡੋਂ ਹੀ ਪੰਡ ਉਪਜੈ, ਭੰਡੈ ਬਾਝ ਨਾ ਕੋਏ। ਭੰਡ ਤੋਂ ਬਿਨਾਂ, ਔਰਤ ਤੋਂ ਬਿਨਾਂ ਹੋਰ ਕੋਈ ਉਹਨੂੰ ਸੰਸਾਰ 'ਤੇ ਮਨੁੱਖ ਨੂੰ ਲਿਆ ਨਹੀਂ ਸਕਦਾ। ਨਾਨਕ ਏਕੋ ਬਾਹਰਾ। ਗੁਰੂ ਪਿਆਰਿਓ, ਬੜੀ ਕਮਾਲ ਦੀ ਗੁਰੂ ਨਾਨਕ ਮਹਾਰਾਜ ਗੱਲ ਕਰਦੇ ਨੇ। ਭੰਡੋਂ ਹੀ ਪੰਡ ਉਪਜੈ, ਭੰਡੈ ਬਾਝ ਨਾ ਕੋਏ। ਨਾਨਕ ਭੰਡੈ ਬਾਹਰਾ, ਏਕੋ ਸੱਚਾ ਸੋਏ। ਇੱਕ ਅਕਾਲ ਪੁਰਖ ਹੀ ਹੈ, ਇੱਕ ਪਰਮੇਸ਼ਰ ਹੀ ਹੈ, ਜਿਹਨੇ ਔਰਤ ਤੋਂ ਜਨਮ ਨਹੀਂ ਲਿਆ। ਜਿੰਨੇ ਇੱਥੇ ਸੰਸਾਰ ਦੇ ਉੱਤੇ ਰਿਸ਼ੀ, ਮੁਨੀ, ਤਪਸਵੀ, ਸਾਧੂ, ਸੰਤ, ਮਹਾਤਮਾ, ਗੁਰੂ, ਪੀਰ, ਪੈਗੰਬਰ, ਔਲੀਏ, ਮੌਲੀਏ, ਇਹ ਜਿੰਨੇ ਵੀ ਹੋਏ ਨੇ ਨਾ, ਇਹ ਸਾਰੇ ਔਰਤ ਨੇ ਜਨਮੇ ਨੇ। ਆਖੋ ਸਤਨਾਮ। ਤੇ ਜਿਹੜੇ ਕਹਿੰਦੇ ਆ ਨਾ ਵੀ ਔਰਤ ਨੇ ਜਨਮੇ ਨਹੀਂ, ਸਾਡੇ ਬਾਬਾ ਜੀ ਤਾਂ ਪਤਾ ਨਹੀਂ ਅਸਮਾਨ ਤੋਂ ਹੀ ਡਿੱਗ ਪਏ ਹੈ ਨਾ, ਜਾਂ ਧਰਤੀ 'ਚ ਹੀ ਉੱਗ ਖੜ੍ਹੇ, ਸੱਚ ਜਾਣਿਓ ਉਹ ਝੂਠ ਬੋਲਦੇ ਨੇ। ਕਈ ਹੋਣਗੇ, ਬਹੁਤ ਨਿਕਲੇ ਆਉਣਗੇ ਜੀ, ਸਾਡੇ ਬਾਬਾ ਜੀ ਜਾਂ ਸਾਡੇ ਗੁਰੂ ਜੀ ਨੂੰ ਨਹੀਂ ਕਿਸੇ ਨੇ ਜਨਮ ਦਿੱਤਾ, ਵੀ ਹੋਰ ਉਹ ਪਾਥੀਆਂ 'ਚੋਂ ਮਿਲਿਆ, ਹੋਰ ਉਹ ਕਿੱਥੋਂ ਡਿੱਗਿਆ ਸੀ? ਔਰਤ ਨੇ ਜਨਮਿਆ। ਬਾਬਾ ਕਬੀਰ ਸਾਹਿਬ ਕਹਿੰਦੇ, ਮਾਤ ਪਿਤਾ ਬਿਨ ਬਾਲ ਨਾ ਹੋਈ। ਮਾਤਾ ਪਿਤਾ ਤੋਂ ਬਿਨਾਂ ਬੱਚਾ ਨਹੀਂ ਜੇ ਪੈਦਾ ਹੋ ਸਕਦਾ। ਔਰਤ ਅਤੇ ਮਰਦ ਬੱਚੇ ਨੂੰ ਪੈਦਾ ਕਰਦੇ ਨੇ। ਇਹ ਤਾਂ ਅੱਜ ਔਰਤ ਦੇ ਕੁੱਖ ਤੋਂ ਜਨਮ ਲੈ ਕੇ ਔਰਤ ਨੂੰ ਹੀ ਮਾੜਾ ਕਹਿੰਦੇ ਨੇ। ਜਿਵੇਂ ਆਪਾਂ ਕਹਿੰਦੇ ਆ ਨਾ ਵੀ ਮਾਂ ਦੇ ਪੇਟ ਦੇ ਵਿੱਚੋਂ ਜਨਮ ਲੈ ਕੇ ਮਾਂ ਦੇ ਪੇਟ 'ਤੇ ਹੀ ਲੱਤ ਮਾਰ ਦਿੱਤੀ। ਇਹ ਜਿਹੜੇ ਕਹਿੰਦੇ ਨੇ ਨਾ ਵੀ ਸਾਡੇ ਬਾਬਿਆਂ ਨੇ ਕਿਸੇ ਔਰਤ ਤੋਂ ਜਨਮ ਨਹੀਂ ਲਿਆ, ਸੱਚ ਜਾਣੋ ਉਹ ਔਰਤ ਦੇ ਪੇਟ 'ਤੇ ਲੱਤ ਮਾਰਦੇ ਨੇ। ਨਾਲੇ ਜਨਮ ਲੈ ਲਿਆ, ਨਾਲੇ ਕਹਿੰਦੇ ਜਨਮ ਲਿਆ ਹੀ ਨਹੀਂ। ਤਾਂ ਹੀ ਤਾਂ ਗੁਰੂ ਨਾਨਕ ਮਹਾਰਾਜ ਇਹਨਾਂ ਨੂੰ ਸਿੱਧੇ ਹੋ ਜਾਂਦੇ ਨੇ ਨਾ, ਕਿਉਂਕਿ ਘਰ ਵੀ ਛੱਡ ਦਿੰਦੇ ਨੇ, ਪਰਿਵਾਰ ਵੀ ਛੱਡ ਦਿੰਦੇ ਨੇ, ਸਭ ਕੁਝ ਤਿਆਗ ਕੇ ਜੰਗਲਾਂ 'ਚ ਚਲੇ ਜਾਂਦੇ ਨੇ। ਗੁਰੂ ਨਾਨਕ ਮਹਾਰਾਜ ਇੱਕੋ ਹੀ ਗੱਲ ਪੁੱਛਦੇ ਨੇ, ਤੁਸੀਂ ਘਰ ਤਿਆਗ ਦਿੱਤਾ, ਪਰਿਵਾਰ ਛੱਡ ਦਿੱਤਾ। ਫਿਰ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਤਾਂ ਇਹ ਗੱਲ ਕਹਿੰਦੇ ਨੇ, ਜੇ ਤੁਸੀਂ ਘਰੇ ਹੀ ਛੱਡ ਕੇ ਆ ਗਏ, ਪਰਿਵਾਰ ਹੀ ਛੱਡ ਕੇ ਆ ਗਏ, ਫਿਰ ਇੱਥੇ ਆਪਣਾ ਆਟਾ ਗੁੰਨੋ, ਆਪਣੀਆਂ ਰੋਟੀਆਂ ਪਕਾਓ, ਤੁਸੀਂ ਲੋਕਾਂ ਦੇ ਕਿਉਂ ਮੰਗਣ ਜਾਂਦੇ ਹੋ?
ਆਪ ਬਣਾਇਆ ਕਰੋ, ਆਪ ਹੀ ਕਣਕ ਬੀਜਿਆ ਕਰੋ, ਆਪ ਹੀ ਧੋਇਆ ਕਰੋ, ਆਪ ਹੀ ਵੱਢਿਆ ਕਰੋ, ਆਪ ਹੀ ਖਾਇਆ ਕਰੋ। ਫਿਰ ਦੂਜਿਆਂ ਤੋਂ ਕਿਉਂ ਆਸ ਰੱਖਦੇ ਹੋ ਵੀ ਸਾਨੂੰ ਆ ਕੇ ਮੱਥਾ ਟੇਕਣ? ਆਖੋ ਸਤਨਾਮ। ਮਹਾਰਾਜ ਕਹਿੰਦੇ ਆਪਦਾ ਘਰ ਛੱਡ ਕੇ ਦੂਜਿਆਂ ਦੇ ਘਰਾਂ ਵੱਲ ਵੇਖਦੇ ਫਿਰਦੇ ਨੇ, ਤੱਕਦੇ ਫਿਰਦੇ ਨੇ ਵੀ ਦੂਜੇ ਆ ਕੇ ਲੋਕ ਸਾਨੂੰ ਮੱਥਾ ਟੇਕਣ। ਜਦੋਂ ਤੁਸੀਂ ਔਰਤ ਨਾਲੋਂ ਨਾਤਾ ਹੀ ਤੋੜ ਲਿਆ, ਉਹ ਫਿਰ ਔਰਤ ਆਪਣੇ ਕੀ ਤੇ ਬੇਗਾਨੀ ਕੀ। ਮਹਾਰਾਜ ਕਹਿੰਦੇ ਸਾਰੀਆਂ ਛੱਡਣੀਆਂ ਪੈਣਗੀਆਂ, ਪਰ ਔਰਤ ਨਹੀਂ ਛੱਡੀ ਜਾ ਸਕਦੀ, ਘਰ ਨਹੀਂ ਛੱਡਿਆ ਜਾ ਸਕਦਾ। ਇਸ ਕਰਕੇ ਗੁਰੂ ਨਾਨਕ ਮਹਾਰਾਜ ਨੇ ਜੋਗੀਆਂ ਨੂੰ ਵੀ ਆਖਿਆ ਸੀ ਵੀ ਭਾਈ ਤੁਸੀਂ ਘਰ ਪਰਿਵਾਰ ਨਾ ਛੱਡੋ, ਤੁਹਾਡੀ ਤਾਂ ਹੁਣ ਜ਼ਿੰਮੇਵਾਰੀ ਸੀ। ਜਿਸ ਔਰਤ ਨੇ ਤੁਹਾਨੂੰ ਜਨਮ ਦਿੱਤਾ ਉਹ ਤੁਹਾਡੀ ਮਾਤਾ ਹੈ ਨਾ। ਕਹਿੰਦੇ ਜੀ। ਫਿਰ ਮਹਾਰਾਜ ਕਹਿੰਦੇ ਜਦੋਂ ਤੁਹਾਨੂੰ 9 ਮਹੀਨੇ ਮਾਤਾ ਨੇ ਸੰਭਾਲ ਕੇ ਰੱਖਿਆ ਤੇ ਤੁਹਾਡਾ ਫਰਜ਼ ਨਹੀਂ ਬਣਦਾ? ਹੁਣ ਤੁਸੀਂ ਵੱਡੇ ਹੋ ਗਏ, ਪਾਲਤਾ ਪਲੋਸਤਾ, ਐਡੇ ਵੱਡੇ ਕਰ ਦਿੱਤਾ, ਤੁਸੀਂ ਵਿਆਹ ਕਰਾਓ, ਆਪਣਾ ਘਰ-ਬਾਰ ਬਣਾਓ ਤੇ ਆਪਣੇ ਮਾਂ ਪਿਓ ਨੂੰ ਸਾਂਭੋ, ਫਰਜ਼ ਨਹੀਂ ਸੀ ਬਣਦਾ? ਜੋਗੀ ਹੱਥ ਜੋੜ ਕੇ ਖੜ੍ਹ ਜਾਂਦੇ ਨੇ, ਬਾਪੂ ਗੱਲ ਤਾਂ ਤੁਹਾਡੀ ਸਹੀ ਹੈ। ਤੇ ਗੁਰੂ ਪਿਆਰਿਓ, ਆਪਾਂ ਵੇਖਦੇ ਹਾਂ ਨਾ, ਬਹੁਤ ਸਾਨੂੰ ਕਹਾਣੀਆਂ ਮਿਲ ਜਾਂਦੀਆਂ ਨੇ ਐਸੀਆਂ, ਸੱਚੀਆਂ ਘਟਨਾਵਾਂ ਮਿਲ ਜਾਂਦੀਆਂ ਨੇ। ਇੱਕ ਬੰਦੇ ਨੇ ਬੜਾ ਕਮਾਲ ਦਾ ਲਿਖਿਆ ਸੀ, ਉਹ ਕਹਿੰਦੇ ਮਾਵਾਂ ਦਾ ਕਰਜ਼ਾ ਨਹੀਂ ਜੇ ਦੇ ਸਕਦੇ। ਕਹਿੰਦਾ ਕਿਉਂ? ਕਹਿੰਦੇ ਜਦੋਂ ਤੈਨੂੰ ਮਾਤਾ ਨੇ ਆਪਣੇ ਪੇਟ ਦੇ ਵਿੱਚ ਰੱਖਿਆ ਨਾ 9 ਮਹੀਨੇ, ਉਹਨੂੰ ਪੁੱਛ ਕੇ ਵੇਖੀ ਮਾਂ ਨੂੰ। ਕਹਿੰਦੇ ਜੇ ਪੁੱਛ ਨਹੀਂ ਨਾ ਸਕਦਾ ਤਾਂ ਇੰਜ ਕਰੀਂ, 2 ਕਿਲੋ ਦਾ ਜਾਂ 3 ਕਿਲੋ ਦਾ ਪੱਥਰ ਲਈ, ਆਪਣੇ ਢਿੱਡ ਨਾਲ ਬੰਨ੍ਹ ਲਈ ਤੇ 10 ਦਿਨ ਕੱਢ ਕੇ ਦਿਖਾਈ, ਪਤਾ ਲੱਗੇਗਾ ਕਿ ਕਿਵੇਂ ਤੁਰਨਾ, ਕਿਵੇਂ ਧਿਆਨ ਰੱਖਣਾ, ਕਿਵੇਂ ਖਾਣਾ, ਕਿਵੇਂ ਪਕਾਉਣਾ, ਕਿਵੇਂ ਉੱਠਣਾ, ਕਿਵੇਂ ਬੈਠਣਾ, ਫਿਰ ਪਤਾ ਲੱਗੇਗਾ। ਇਸ ਕਰਕੇ ਜਦੋਂ ਆਪਣੇ ਪੇਟ ਨਾਲ ਪੱਥਰ ਬੰਨ੍ਹੇਗਾ ਨਾ, ਤੈਨੂੰ ਪਤਾ ਲੱਗੇਗਾ ਫਿਰ ਕਿ ਮਾਂ ਦਾ ਕਰਜ਼ ਕੀ ਹੁੰਦਾ। ਫਿਰ ਇੱਥੇ ਹੀ ਬਸ ਨਹੀਂ, ਫਿਰ ਉਹ ਗਿੱਲੀ ਜਗ੍ਹਾ 'ਤੇ ਆਪ ਪੈਂਦੀ ਹੈ, ਸੁੱਕੀ ਜਗ੍ਹਾ 'ਤੇ ਤੈਨੂੰ ਪਾਉਂਦੀ ਹੈ, ਇਹ ਵੀ ਵੇਖਣਾ ਪੈਣਾ। ਸੋ ਗੁਰੂ ਪਿਆਰਿਓ, ਇਸ ਕਰਕੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਵੀ ਸਮਝਾਇਆ ਸੀ, ਅੱਜ ਵੀ ਸਾਨੂੰ ਸਮਝਾਉਂਦੇ ਨੇ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਗੁਰੂ ਨਾਨਕ ਮਹਾਰਾਜ ਨੇ ਸਪਸ਼ਟ ਹੀ ਆਖ ਦਿੱਤਾ ਇਹ ਗੱਲ। ਕੀ ਆਖਿਆ? ਇੱਕ ਵਾਰ ਫੇਰ ਮੈਂ ਦੁਹਰਾ ਦਿਆਂ। ਭੰਡੋਂ ਹੀ ਪੰਡ ਉਪਜੈ, ਭੰਡੈ ਬਾਝ ਨਾ ਕੋਏ। ਭੰਡ ਤੋਂ ਬਿਨਾਂ ਕੋਈ ਦੁਨੀਆ 'ਤੇ ਆ ਹੀ ਨਹੀਂ ਸਕਦਾ। ਨਾਨਕ ਭੰਡੈ ਬਾਹਰਾ, ਏਕੋ ਸੱਚਾ ਸੋਏ। ਔਰਤ ਤੋਂ ਜੇ ਜਨਮ ਨਹੀਂ ਲਿਆ ਤਾਂ ਰੱਬ ਨੇ ਨਹੀਂ ਲਿਆ, ਅਕਾਲ ਪੁਰਖ ਨੇ ਨਹੀਂ ਲਿਆ। ਬਾਕੀ ਜਿੰਨੀ ਵੀ ਕਾਇਨਾਤ ਹੈ, ਜਿੰਨਾ ਵੀ ਸੰਸਾਰ ਹੈ, ਗੁਰੂ ਪੀਰ ਨੇ, ਇਹ ਸਭ ਔਰਤ ਨੇ ਜਾਏ ਨੇ। ਇਸ ਕਰਕੇ ਔਰਤ ਨੂੰ ਮਾੜਾ ਨਹੀਂ ਜੇ ਆਖਣਾ ਚਾਹੀਦਾ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਨੇ।